ਲੋਕ ਹਿੱਤ, ਲੋਕਾਂ ਦੀ ਆਵਾਜ਼।
ਵਿਜੇ ਪੰਜਾਬ ਤੇਗਾ ਜਿੰਦਾਬਾਦ, ਜਿੰਦਾਬਾਦ। ਸਾਰੇ ਪਾਰਟੀਆਂ ਜ਼ੋਰ ਲਾ ਲਿਆ ਮੇਰੇ ਵੱਲੇ। ਹਰਾਈਏ ਖੇੜੇ ਪਰਿਵਾਰ ਨੂੰ ਹਰਾਈਏ, ਖੇੜਾ ਪਰਿਵਾਰ ਨਹੀਂ ਦਬਿਆ, ਸਾਰੇ ਪਰਿਵਾਰ ਜਿੱਤ ਕੇ ਵਿਖਾਇਆ।
ਹਾਂਜੀ।
ਐਮਐਲਏ ਦੀ ਝੋਲੀ ਦੇ ਵਿੱਚ ਜਿੱਤ ਕੇ ਅੱਜ ਪਾਈ ਆ ਸੀਟ।
ਅੰਕਲ, ਬਾਈਟ ਕਰੀਏ ਆਪਾਂ ਮਾੜੀ।
ਇੱਕ ਮਿੰਟ।
ਸਰਦਾਰ ਕੁਲਤਾਰ ਸਿੰਘ ਖੇੜਾ, ਵਾਈਫ ਮੇਰੀ ਪ੍ਰਕਾਸ਼ ਕੌਰ ਖੇੜਾ। ਅਸੀਂ ਵਾਰਡ ਨੰਬਰ 3 ਦੇ ਵਿੱਚ ਸਾਨੂੰ ਸਰਵਣ ਸਿੰਘ ਧੁੰਨ ਨੇ, ਸਰਦਾਰ ਨੇ ਟਿਕਟ ਨਾਲ ਨਵਾਜਿਆ। ਅਸੀਂ ਉਹਦੇ ਪੂਰੇ ਤੇ ਖਰੇ ਉਤਰੇ ਆ ਤੇ ਟਿਕਟ ਦੇ ਨਾਲ ਸਾਰੇ ਮੈਂ ਆਪਦੇ ਤਿੰਨ ਵਾਰਡ ਦੇ ਹਰ ਹਰ ਜੀਅ ਦਾ ਧੰਨਵਾਦੀ ਆ। ਮੈਂ ਹਰ ਜੀਅ ਦੇ ਵਿੱਚ ਵਚਰਿਆ, ਮੇਰੇ ਹਰ ਜੀਅ ਮੇਰਾ ਆਪਦਾ ਘਰ ਦਾ ਜੀਅ ਸੀ, ਮੇਰਾ ਸਾਰਾ ਪਰਿਵਾਰ ਆ, ਮੇਰਾ ਪਰਿਵਾਰ ਨਾਲ ਸੀ ਤੇ ਮੈਂ ਉਹਦਾ ਦਾ ਧੰਨਵਾਦ ਕਰਦਾ ਸਾਰੇ ਜਿੰਨਾ ਨਗਰ ਨਿਵਾਸੀ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਮੈਂ ਸਰਦਾਰ ਸਰਵਣ ਸਿੰਘ ਧੁੰਨ ਦਾ, ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਹਾਂ, ਜਿਨ੍ਹੇ ਮੇਰੇ ਤੇ ਉੱਤੇ ਇੰਨਾ ਮਾਣ ਦਿੱਤਾ ਮੈਨੂੰ ਤੇ ਮੈਂ ਉਹਦੀ ਝੋਲੀ ਜਿੱਤ ਕੇ ਸੀਟ ਪਾਈ ਆ।
ਕਿੰਨੇ ਵੋਟਾਂ ਨਾਲ ਜਿੱਤ ਦਰਜ ਕੀਤੀ?
ਹਾਂਜੀ।
ਕਿੰਨੀਆਂ ਵੋਟਾਂ ਨਾਲ ਜਿੱਤੇ?
ਅਜੇ ਵੋਟਾਂ ਦਾ ਅੰਦਰੋਂ ਡਿਕਲੇਅਰ ਹੋਇਆ। ਹਾਂਜੀ, ਮੈਂ ਗਲਤ ਨਹੀਂ ਬੋਲਾਂਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰ ਜੀ, ਕੀ ਆਪਣਾ ਨਾਂ, ਕਿੰਨੇ ਵਾਰਡ ਤੋਂ ਤੁਸੀਂ ਚੋਣ ਲੜ ਰਹੇ ਹੋ ਤੇ ਕੀ ਕਹਿਣਾ ਚਾਹੋਗੇ ਜਿਹੜਾ ਖੇਮਕਰਨ ਹਲਕੇ ਦੇ ਵਿਕਾਸ ਨੂੰ ਲੈ ਕੇ ਜਿਹੜਾ ਚੋਣਾਂ ਹੋ ਰਹੀਆਂ?
ਮੈਂ ਸਾਬਕਾ vice chairman market committee Jagtar Singh Khera. ਇਸ ਵੇਲੇ ਮੈਂ ਤਿੰਨ ਵਾਰਡ ਦੇ ਵਿੱਚੋਂ ਆਮ ਪਾਰਟੀ ਦੀ ਟਿਕਟ ਤੇ ਚੋਣ ਲੜ ਰਿਹਾ। ਤੋ ਜਦੋਂ ਦੀ ਵੀ ਆਮ ਪਾਰਟੀ ਸਰਕਾਰ ਆਈ, ਖੇਮਕਰਨ ਦੇ ਵਿੱਚ ਨਵੇਂ ਨਵੇਂ ਪ੍ਰੋਜੈਕਟ ਲਿਆਂਦੇ ਨੇ, ਜਿੱਦਾਂ ਸਟਰੀਟ ਲਾਈਟਾਂ ਦਾ ਪ੍ਰਬੰਧ ਆ, ਪਾਣੀ ਦਾ ਪ੍ਰਬੰਧ ਆ, ਇਹ ਅਸੀਂ ਕਰ ਰਹੇ ਹਾਂ। ਤੇ ਹੋਰ ਵੀ ਜਿਹੜੀਆਂ ਗਲੀਆਂ ਨਾਲੀਆਂ ਦੀ ਸਾਡੀ ਗ੍ਰਾਂਟ ਦਾ ਜਿਹੜਾ ਹੈਗਾ ਉਹ ਸਾਰਾ ਹੋ ਰਿਹਾ ਜੀ। ਇਸ ਕਰਕੇ ਅਸੀਂ ਆਪਣੇ ਕੰਮਾਂ ਦੇ, ਕੀਤੇ ਕੰਮਾਂ ਦੇ ਵਿਕਾਸ ਤੇ ਵੋਟਾਂ ਮੰਗਦੇ ਹਾਂ ਲੋਕਾਂ ਤੋਂ।
ਕੀ ਇਹ ਮੁੱਦੇ ਜਿਹੜੇ ਤੁਸੀਂ ਮੰਨ ਕੇ ਚੱਲ ਰਹੇ ਜੀ, ਜਿਸ ਤਰ੍ਹਾਂ ਕੋਈ ਸਟਰੀਟ ਲਾਈਟਾਂ ਹੋ ਗਈਆਂ ਜਾਂ ਜਿਹੜਾ ਇੱਥੇ ਆ ਤਹਿਸੀਲ ਦਫ਼ਤਰ ਜਾਂ ਬੱਸ ਅੱਡਾ ਵਾ, ਉਹਦੀ ਘਾਟ ਹੈ ਕਾਫੀ।
ਹਾਂਜੀ, ਉਹਦੀ ਘਾਟ, ਉਹ ਤੇ ਪਿਛਲੀ ਸਰਕਾਰ ਦੇ ਵਿੱਚ ਪੈਸੇ ਆਏ ਲੱਗੇ ਸੀ, ਪਰ ਉਹ ਉਸ ਦਾ ਉਸ ਤਰ੍ਹਾਂ ਬੈਠਾ ਰਿਹਾ, ਬੱਸ ਅੱਡਾ ਜਿਹੜਾ ਨਹੀਂ ਚਾਲੂ ਹੋ ਸਕਿਆ। ਸਾਡੀ ਇੱਥੇ ਪਿੱਛੇ ਜਿਹੇ ਲਾਲਜੀਤ ਜੀ ਆਏ ਸਨ ਭੁੱਲਰ ਸਾਹਿਬ, ਅਸੀਂ ਉਹਨਾਂ ਨੂੰ ਮੰਗ ਕੀਤੀ ਸੀ ਵੀ ਛੇਤੀ ਛੇਤੀ ਅੱਡਾ ਚਲਾਇਆ ਜਾਵੇ, ਜਿਹੜਾ ਰਹਿੰਦਾ ਕੰਮ ਉਹਦਾ ਕੰਪਲੀਟ ਕੀਤਾ ਜਾਵੇ ਤੇ ਸਾਡੇ ਜਿਹੜਾ ਉਹਨੂੰ ਉਦਘਾਟਨ ਕਰਕੇ ਤੇ ਚਾਲੂ ਕੀਤਾ ਜਾਵੇ। ਤੇ ਜਿਹੜਾ ਤਹਿਸੀਲ ਦਾ ਕੰਮ ਹੈ, ਤਹਿਸੀਲ ਦੇ ਵਿੱਚ ਹੇਠਾਂ ਮਿੱਟੀ ਪੈਣ ਵਾਲੀ ਹੈ ਥੋੜ੍ਹੀ ਜਿਹੀ, ਬਾਕੀ ਕੰਮ ਸਾਰਾ ਹੋਇਆ ਪਿਆ ਹੈ। ਉਹਦੇ ਨਾਲ ਇੱਕ ਪਾਰਕਿੰਗ ਬਣ ਰਿਹਾ ਜਿਹੜਾ ਕੋਈ 18 ਕੁ ਲੱਖ ਰੁਪਈਏ ਨਾਲ ਬਣ ਰਿਹਾ ਸੀ, ਉਹਦਾ ਵੀ ਕੰਮ ਚੱਲ ਰਿਹਾ। ਇਸ ਕਰਕੇ ਹੋਰ ਸਾਰੇ ਕੰਮ ਨਿੱਕੇ ਮੋਟੇ ਚੱਲ ਰਹੇ ਨੇ, ਬਹੁਤ ਵੱਡੇ ਨੇ ਕੰਮ ਹੋ ਰਹੇ ਨੇ। ਸਿਰਫ ਸਾਨੂੰ ਇਸ ਵੇਲੇ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ, ਪਾਣੀ ਦੀ ਪ੍ਰੋਬਲਮ ਆ। ਇਹ ਜਿਹੜੀ ਆ ਉਹ ਸਾਰੇ ਸ਼ਹਿਰ ਨਿਵਾਸੀਆਂ ਨੂੰ ਆ। ਅਸੀਂ ਇਹ ਜਦ ਨਵੀਂ ਟੀਮ ਬਣ ਕੇ ਮਹਾਰਾਜ ਨੇ ਕਿਰਪਾ ਕੀਤੀ ਤੇ ਅਸੀਂ ਇਹ ਦੂਰ ਕਰਾਂਗੇ, ਸਭ ਤੋਂ ਜਿਹੜੀ ਵੱਡੀ ਜਿਹੜਾ ਗੰਦ ਦੀ ਤੇ ਪਾਣੀ ਦੀ ਪ੍ਰਬੰਧ, ਛੱਪੜਾਂ ਦੀ।
ਸਰਕਾਰ ਬਣੇ ਨੂੰ ਕਾਫੀ ਸਮਾਂ ਬੀਤ ਚੁੱਕਾ ਤੇ ਉਸ ਤੋਂ ਪਹਿਲਾਂ ਹੁਣ ਤੱਕ ਕੋਈ ਗ੍ਰਾਂਟਾਂ ਖੇਮਕਰਨ ਵਾਸਤੇ ਕਿੰਨੀਆਂ ਕੁ ਜਾਰੀ ਹੋਈਆਂ?
ਉਹਦੇ ਲਈ ਇੱਕ ਤਾਂ ਗ੍ਰਾਂਟਾਂ ਹੋਈਆਂ ਸੀ ਜਾਰੀ ਜੀ, 2 ਕੁ ਕਰੋੜ ਰੁਪਈਆ, 4 ਕਰੋੜ ਰੁਪਈਆ ਪਾਇਆ ਸੀ ਉਹਨਾਂ ਕੋਠਿਆਂ ਦੇ ਜਿਹੜਾ ਹੈਗਾ ਸੀ ਉਹ, ਤੇ ਕੁਛ ਕੁ ਰੁਪਈਏ ਪਾਏ, 2 ਕੁ ਕਰੋੜ ਮੇਰੇ ਖਿਆਲ ਲਾਗੇ ਭੱਗ ਪਾਇਆ ਰੁਪਈਆ ਪਾਇਆ ਜਿਹੜਾ ਹੁਣ ਆਪਣਾ ਗਲੀਆਂ ਨਾਲੀਆਂ ਲਈ ਮੁਰੰਮਤ ਲਈ ਸਾਰਿਆਂ ਲਈ।
ਇਹ ਲੱਗ ਚੁੱਕਾ ਜਾਂ ਲੱਗਣਾ?
ਇਹ ਲੱਗ ਰਿਹਾ ਹੈ, ਕੁਛ ਲੱਗ ਚੁੱਕਾ ਤੇ ਕੁਛ ਲੱਗ ਰਿਹਾ ਹੈ।
ਹੂੰ ਹੂੰ। ਤੇ ਜਿਵੇਂ ਕਿ ਮੁੱਖ ਮੰਤਰੀ ਸਾਹਿਬ ਨੇ ਦੱਸਿਆ ਸੀਗਾ ਕਿ ਪੰਚਾਇਤਾਂ ਨੂੰ ਕਿਸੇ ਚੀਜ਼ ਦੀ ਜਾਂ ਪੈਸੇ ਦੀ ਕਮੀ ਨਹੀਂ ਹੋਣ ਦਿੱਤੀ ਜਾਊਗੀ, ਕੀ ਲੱਗਦਾ ਕਿ ਜਿਹੜੇ ਐਮਸੀ ਚੁਣੇ ਜਾਣਗੇ ਉਹਨਾਂ ਨੂੰ ਵੀ ਜਿਹੜਾ ਪੈਸਾ ਖੁੱਲ੍ਹੇ ਤੌਰ ਤੇ ਮਿਲੂਗਾ ਵਿਕਾਸ ਲਈ?
ਹਾਂਜੀ, ਸਾਨੂੰ ਆਸ ਹੈ ਬਿਲਕੁਲ। ਸਾਡੇ ਮੁੱਖ ਮੰਤਰੀ ਸਾਹਿਬ ਨੇ ਜੋ ਕਿਹਾ ਉਹ ਸਾਡੇ ਐਮਐਲਏ ਸਾਹਿਬ ਜਿਹੜੇ ਨਿੱਜੀ ਤੌਰ ਤੇ ਵੀ ਇਹ ਖੇਮਕਰਨ ਲਈ ਸਾਡੇ ਨਾਲ ਨੇ, ਇਹ ਵੱਧ ਤੋਂ ਵੱਧ ਇਹਨਾਂ ਦਾ ਗ੍ਰਾਂਟਾਂ ਲਿਆਉਣ ਦਾ ਕੰਮ ਆ, ਉਹਨਾਂ ਨੇ ਲਿਆਉਣੀਆਂ ਤੇ ਅਸੀਂ ਲਾਉਣੀਆਂ। ਅਸੀਂ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਗਾਂਹ ਵਧਾਵਾਂਗੇ, ਘਟਾਵਾਂਗੇ ਨਹੀਂ, ਕਿਉਂਕਿ ਅਸੀਂ ਇਹ ਨਿਰਪੱਖ ਅੱਜ ਜਿਹੜੀ ਚੋਣ ਹੋ ਰਹੀ ਆਪਣੀ, ਤੁਸੀਂ ਵੇਖ ਹੀ ਰਹੇ ਸਾਰੇ ਭਰਾ, ਕੋਈ ਵੀ ਪੱਖਪਾਤ ਵਾਲੀ ਅਜੇ ਤੱਕ ਗੱਲ ਕੋਈ ਸਾਹਮਣੇ ਆਈ ਹੋਵੇ ਜਾਂ ਲੜਾਈ ਝਗੜਾ ਹੋਇਆ ਹੋਵੇ ਜਾਂ ਕੁਝ ਵੀ ਕੀਤਾ ਹੋਵੇ, ਇਸ ਕਰਕੇ ਸਾਡਾ ਇਹ ਮੁੱਦਾ ਹੀ ਨਹੀਂਗਾ। ਸਾਡਾ ਮੁੱਦਾ ਹੈ ਸਾਰਿਆਂ ਲਈ ਇਕੱਠੇ ਹੋ ਕੇ ਚੱਲਣਾ, ਕਿਉਂਕਿ ਅਸੀਂ ਤਾਂ ਇਕੱਠੇ ਹੋ ਕੇ ਚੱਲਣ ਲਈ, ਵਿਕਾਸ ਕਰਾਉਣ ਲਈ ਕੰਮ ਕਰਦੇ ਹਾਂ।
ਧੰਨਵਾਦ ਜੀ।